ਹਾਲਾਤ ਨੂੰ ਮੈਂ ਦੱਸ ਕੇ ਉਹਦੇ ਗੋਲਾ ਮਾਰਿਆ? ਮੈਂ ਤਾਂ ਕੋਈ ਗੱਲ ਹੀ ਨਹੀਂ ਕਹੀ। ਨਾਲੇ ਜੇ ਸਮਝਾਉਣਾ ਤੁਸੀਂ ਸਮਝਾਓ, ਦੋਨੇ ਮੀਆਂ ਬੀਬੀ ਇੱਥੇ ਧਰਨਾ ਧਰੀ ਬੈਠੇ ਹੋ, ਕੋਈ ਚੱਜ ਦੀ ਗੱਲ ਤੁਹਾਨੂੰ ਸਿਖਾ ਨਹੀਂ ਸਕਦੇ।
ਭਾਈ ਤੂੰ ਆ ਜਾਂਦੀ, ਤੂੰ ਬੈਠ ਜਾਂਦੀ, ਤੂੰ ਸਿਖਾ ਜਾਂਦੀ ਕੋਈ ਚੱਜ ਦੀ ਗੱਲ, ਜੇ ਅਸੀਂ ਨਹੀਂ ਸਿਖਾਉਣੀ ਤਾਂ।
ਲੈ ਸਾਨੂੰ ਕੌਣ ਆਉਣ ਦਿੰਦਾ ਹੈ? ਪ੍ਰਧਾਨ ਤਾਂ ਤੁਸੀਂ ਬਣ ਰਹੇ ਹੋ, ਜਦੋਂ ਜੀ ਕਰਦਾ ਚੱਕ ਕੇ ਮੂੰਹ ਇੱਧਰ ਨੂੰ ਆ ਜਾਂਦੇ ਹੋ, ਪਤਾ ਨਹੀਂ ਕਿ ਤੁਹਾਡੇ ਘਰੇ ਰੋਟੀ ਨਹੀਂ ਪੱਕਦੀ।
ਉਹ ਸਾਡੇ ਸਭ ਕੁਝ ਪੱਕਦਾ, ਰੋਟੀ ਵੀ ਪੱਕਦੀ ਆ, ਸਭ ਕੁਝ ਹੈਗਾ, ਸਮਝ ਗਏ ਨਾ? ਅਸੀਂ ਬਿਪਤਾ ਦੇ ਟਾਈਮ ਬੈਠੇ ਆ, ਕੋਈ ਤੇਰੇ ਵਾਂਗੂ ਉੱਥੇ ਆ ਕੇ ਪ੍ਰਧਾਨੀਆਂ ਕਰਨ ਨੂੰ ਨਹੀਂ ਬੈਠੇ।
ਆਹੋ, ਬਿਪਤਾ ਦੇਖ ਲੈ, ਬਿਪਤਾ ਹੀ ਪਾਈ ਤੁਸੀਂ ਨੇ।
ਨੀ ਭੈਣੇ, ਕਾਹਨੂੰ ਕਾਹਨੂੰ ਬਿਪਤਾ ਇਹਨਾਂ ਨੇ ਪਾਈ ਆ?
ਹਾਂ।
ਵਿਚਾਰਿਆਂ ਨੇ ਔਖੇ ਟਾਈਮ ਨਾਲ ਖੜੇ ਨੇਗੇ।
ਆ ਦੇਖਿਆ ਬਈ ਕਿਹੜੀਆਂ ਗੱਲਾਂ ਕਰਦੀ ਇਹ।
ਨਾ ਫਿਰ ਮੈਂ ਕੀ ਗੋਲੀ ਮਾਰੀ? ਮੈਂ ਤੈਨੂੰ ਆਈ ਕਿਹਾ ਤੀ ਵੀ ਭਾਈ ਖੜੀ ਹੋ ਕੇ ਪਸ਼ੂ ਡੰਗਰ ਨੂੰ ਕੱਖ ਕੰਡਾ ਪਾ ਲੈ, ਕੋਈ ਮਾੜੀ ਗੱਲ ਹੋ ਗਈ ਏ? ਤੂੰ ਪੋਚਮੀ ਬੰਨੀ ਫਿਰਦਾ ਭਾਈ, ਤੂੰ ਪਸ਼ੂ ਡੰਗਰ ਸਾਂਭ ਲਿਆ ਕਰ, ਕੁੜੀ ਨੂੰ ਕੀ ਲੋੜ ਆ ਫਿਰ ਮੈਨੂੰ ਕਹਿਣ ਦੀ?
ਚੱਲ ਅਸੀਂ ਤਾਂ ਨਹੀਂ ਸਾਂਭਦੇ, ਤੂੰ ਉਹਨੂੰ ਸਮਝਾਉਣ ਆਈ ਆ, ਤੂੰ ਚੱਕ ਲੈਂਦੀ ਗੋਹਾ, ਤੂੰ ਸਿੱਟ ਦਿੰਦੀ ਕੂੜਾ।
ਅੱਛਾ, ਤੇਰੇ ਵਾਲੀ ਮਹਾਰਾਣੀ ਦੇ ਹੱਥ ਮੈਲੇ ਹੁੰਦੇ ਤੇ ਨਾ ਗੋਹੇ 'ਚ, ਹੁਣ ਤਾਂ ਗੋਹੇ 'ਚ ਮੁਸਕ ਮਾਰਦੀ ਹੋਣੀ।
ਤੂੰ ਤਾਂ ਪ੍ਰਧਾਨੀ ਕਰਨ ਨੂੰ ਬਥੇਰੀ ਆ ਤੂੰ, ਤੈਨੂੰ ਬਥੇਰਾ ਲਾੜ ਮਾਰਦਾ ਭਾਈ ਦਾ, ਨਾਲੇ ਭਤੀਜੀ ਦਾ।
ਮੇਰੀ ਗੱਲ ਸੁਣ, ਮੈਨੂੰ ਵੱਧ ਘੱਟ ਬੋਲਣ ਦੀ ਲੋੜ ਨਹੀਂ ਹੈਗੀ। ਜਿਹੜੇ ਰਾਹ ਹੈ ਨਾ ਉਸੇ ਰਾਹ ਲੰਘ ਜਾ। ਮੇਰੇ ਭਾਈ ਦਾ ਘਰ ਹੈ, ਮੇਰਾ ਚਿੱਤ ਮੰਨਦਾ ਮੈਂ ਉਹਦੀ ਜਾਊਂ ਉਹਦੀ ਆਊਂ, ਤੂੰ ਰੋਕਣ ਵਾਲਾ ਜੰਮਿਆ ਨਹੀਂ ਹੈਗਾ।
ਜੇ ਤੇਰੇ ਭਾਈ ਦਾ ਘਰ ਆ, ਮੇਰੇ ਵੀ ਸਾਡੂ ਦਾ ਘਰ ਆ, ਮੇਰੀ ਭਾਣਜੀ ਆ, ਮੇਰੀ ਕੁਛ ਲੱਗਦੀ ਆ।